ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੋਵੋਗੇ ਜੀ ਠੀਕ ਠਾਕ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਸੁਖਮਨ ਦੇ ਨਾਨਕਿਆਂ, ਛੋਟਾ ਜਿਹਾ ਬੇਬੀ ਦੇਖਣ। ਜੁੜੇ ਰਹੋ, ਦਿਖਾਉਂਗੇ ਤੁਹਾਨੂੰ ਅੱਜ ਦਾ ਵਲੌਗ ਸੁਖਮਨ ਦੇ ਨਾਨਕਿਆਂ ਦਾ। ਇਹ ਦੇਖੋ। ਲਓ ਬਈ, ਆਪਾਂ ਪਹੁੰਚ ਗਏ ਸ਼ਹਿਜ਼ਾਦਪੁਰ। ਇੱਥੋਂ ਲੈਂਦੇ ਆਪਾਂ ਫਰੂਟ, ਫਲ ਫਰੂਟ। ਹੁਣ ਦੱਸ ਦੋ ਕਿਆ ਲੈਣਾ। ਲਓ ਬਈ, ਪਹੁੰਚ ਗਏ ਆਪਾਂ ਦੁਕਾਨ 'ਪਾ। ਇਹ ਹਮ ਨੇ ਲੈ ਲਿਆ ਉਹ ਵਾਲੇ ਬਈ, ਹੈਂ? ਪਤਾ ਨਹੀਂ ਕਿਆ ਰੇਟ ਹੋਣਾ। ਸਤਿ ਸ੍ਰੀ ਅਕਾਲ ਜੀ। ਅੰਬ ਕਿਆ ਰੇਟ ਹੈ ਜੀ?
ਅੰਬ ਜੀ?
ਹਾਂ।
ਚੂਸਣੇ ਵਾਲੇ, ਕੱਟਣੇ ਵਾਲੇ ਜੀ?
ਇਹ ਅੱਛਾ ਜੀ।
ਇਹ ਤਾਂ 150 ਰੁਪਏ ਕਿਲੋ ਹੈ। ਚੂਸਣੇ ਵਾਲਾ ਵਧੀਆ 100 ਰੁਪਏ।
ਨਾ, ਨਾ, ਉਹ ਕੱਟਣੇ ਵਾਲਾ।
ਕਿੰਨੇ?
ਤਿੰਨ, ਦੋ ਦੋ।
ਦੋ?
2-2 ਕਿਲੋ ਨਾ, ਦੋ ਜਗ੍ਹਾ ਪਾ ਦੋ। ਜੂਸ ਜਾਸ तो नहीं पीना? वो आए बैठी रहे। ये तो जा रही कहाँ है, पपीते का जूस पीना। ਉੱਥੇ ਜਾ। ਆਓ, ਉੱਥੇ ਜਾ ਕੇ ਕਿਆ ਖਾਵਾਂਗੀ? ਆਗਾ ਪੀ ਲਿਆ ਮੈਂ। ਆਹ ਨਹੀਂ ਤਾਂ ਕਿਹਾ, ਹੋਰ ਕਿਹੜੇ ਕਿਹਾ? ਕੱਟਣੇ ਵਾਲੀ ਦੁਕਾਨ। ਹੈਂ? ਲਓ ਬਈ, ਆਪਾਂ ਚੜ੍ਹ ਗਏ ਫੋਰ ਲੇਨ ਤੇ। ਫੋਰ ਲੇਨ ਤੇ ਹੁਣ ਆਪਾਂ ਟਾਈਮ ਲੱਗਣਾ, ਬਸ 15-20 ਮਿੰਟ ਲੱਗਣੇ। ਜਦੋਂ ਟਾਈਮ ਲੱਗੂ, ਸੁੱਖੂ ਬਤਾ ਦੇਗਾ ਸਹੀ ਟਾਈਮ ਦੇਖ। ਕਿਆ ਟਾਈਮ, ਕਿਆ ਮਿੰਟ ਹੈ? गाड़ी में तेल भी ਪਾਉਣਾ, ਕੰਧੇ ਚਲੰਦੇ ਬੋਲੇਗਾ। ਰਿਜ਼ਰਵ ਮਾ ਲੱਗੀ। ਉੱਦਣ ਦੇ ਹੀ ਪਵਾਇਆ ਵਾ। ਜਿੱਦੇ ਆਏ ਤੇ ਹੇਮਕੁੰਟ ਸਾਹਿਬ ਤੇ ਆਏ ਤੇ ਰਸਤੇ ਮਾ ਕਿੱਥੇ ਪਵਾਇਆ ਤਾ ਆਪਾਂ ਨੇ ਉੱਦਣ? ਹੈਂ? ਰਿਸ਼ੀਕੇਸ਼ ਤੇ ਪਿੱਛੇ ਪਵਾਇਆ ਤਾ ਨਹੀਂ, ਸ੍ਰੀਨਗਰ ਪਵਾਇਆ ਤਾ। ਹਾਂ, ਸ੍ਰੀਨਗਰ। ਸ੍ਰੀਨਗਰ, ਸ੍ਰੀਨਗਰ ਕਿਉਂ? ਸ੍ਰੀਨਗਰ ਤੇ ਵੀ ਪਿੱਛੇ ਪਵਾਇਆ ਤਾ, ਉਹ ਤਾਂ ਜਿੱਥੇ ਆਪਾਂ ਨੇ ਚਾਹ ਪੀ ਤੀ, ਮੋਮੋਸ ਖਾਏ ਤੇ ਜਿੱਥੇ ਥਾ ਨਾ, ਉੱਥੇ ਪਵਾਇਆ ਤਾ। ਮੱਕੀ ਦਾ ਸੀਜ਼ਨ ਚੱਲ ਰਿਹਾ ਜ਼ੋਰਾਂ ਦਾ ਬਈ। ਇਹ ਦੇਖੋ ਮੱਕੀ ਮੱਕੀ ਪਈ ਸਾਈਡਾਂ ਮਾ, ਕਪਾਹ ਸੂਰਜਮੁਖੀ ਪਈ, ਮੱਕੀ ਪਈ, ਸੁੱਕਣੀ ਪਈ ਵੀ, ਉਹਦੇ ਸੁਕਾ ਰਹੇ। ਬਾਕੀ ਦਿਖਾਉਂਗੇ ਤੁਹਾਨੂੰ ਜੀਰੀ ਵੀ ਲੱਗੇ ਲਾਣ ਕਿਤੇ ਕਿਤੇ ਨੂੰ। ਆਲੂ ਵਾਲੇ ਜਿਹੜੇ ਨਾ ਆਲੂ ਲਾਣੇ ਲਾ ਰਹੇ ਆ ਜੀਰੀ ਨੂੰ। ਆਹ ਦੇਖੋ, ਆਹ ਮੱਕੀ ਪਈ ਹੈ। ਮੱਕੀ ਦਾ ਵੀ ਸੀਜ਼ਨ ਬਹੁਤ ਜ਼ੋਰ ਦਾ ਲੱਗਦਾ ਬਈ ਹੁਣ। ਜਿਸ ਤਰ੍ਹਾਂ ਜੀਰੀ, ਕਣਕ ਜੀਰੀ ਦਾ ਲੱਗਦਾ, ਜੀਰੀ ਇਸ ਤਰ੍ਹਾਂ ਹੀ ਮੱਕੀ ਦਾ ਸੀਜ਼ਨ ਲੱਗਦਾ ਕਿ ਉਹ ਵੀ ਸੁਕਾਉਣੀ ਪੈਂਦੀ ਹੈ, ਸੂਰਜਮੁਖੀ ਹੋ ਜਾਂਦੀ, ਮੱਕੀ ਵੀ ਬਹੁਤ ਹੁੰਦੀ ਹੈ। ਇੱਧਰ ਆ ਲਾ ਰਹੇ ਜੀਰੀ। ਲਿਓ ਜੀ, ਪਹੁੰਚ ਗਏ ਬਈ ਆਪਾਂ। ਔਰ ਇਹਦੇ ਰਾਈਟ ਮੁੜ ਕੇ, ਇਹ ਦੇਖੋ, ਵੜ ਗਏ ਖੇਤਾਂ ਮਾ। ਹਾਲੇ ਕੁਛ ਨਹੀਂ ਦਿਖਣੇਗਾ ਤੁਹਾਨੂੰ, 1 ਮਿੰਟ ਇੰਤਜ਼ਾਰ ਕਰੋ, ਫਿਰ ਦਿਖਾਉਂਗੇ ਤੁਹਾਨੂੰ। ਮਤਲਬ ਫਿਰ ਦਿਖੂਗੀ ਕੋਠੀ। ਅੱਗੇ ਤੇ ਮੋੜ ਹੈ ਨਾ, ਮੋੜ ਮੋੜੂਗੇ ਨਾ ਜਦ ਆਪਾਂ ਰਾਈਟ, ਤੇ ਸਾਹਮਣੇ ਦਿਖੂਗੀ। ਹਲੇ ਉਹਨਾਂ ਨੂੰ ਅਸੀਂ ਦਿਖ ਰਹੇ ਹਾਂ ਕੈਮਰੇ ਮਾ ਵੀ ਗੱਡੀ ਆ ਗਈ, ਦੌੜੇ ਭੱਜੇ ਵੀ ਰਹੇ ਹੋਣੇ। ਆਏ ਨਹੀਂ ਗੇਟ ਖੋਲਦੇ ਆ, ਉਹ ਦੇਖ। ਹੈਂ? ਇਹ ਯੋ ਦੇਖੋ ਬਈ, ਸਾਹਮਣੀ ਕੋਠੀ। ਬੱਲਾ, ਬੱਲਾ, ਬੱਲਾ। ਇਹ ਉਬੜ ਖੁਬੜ ਰਸਤਾ ਆ ਗਿਆ ਬਈ। ਹੈਂ? ਹੈਂ?
ਆਇਆ ਵਾ ਤਾਂ ਹੁਣ ਹੈਲੋ ਆਇਆ ਵਾ ਤਾਂ ਹੁਣ ਹੈਲੋ ਵਾਲਾ ਸੋਮਾ ਲਾਣੀ ਪੈਣੀ। ਤੈਨੂੰ ਨਹੀਂ ਵਧਾਈਆਂ।
ਵਜਾ ਆਪਣਾ ਆਪਣੇ।
ਹੈਂ?
ਨਾ।
ਕਾਹਦੇ? ਕੌਣ ਆਇਆ ਵਾ?
ਮੈਂ ਲੈ ਬਗਾ ਆ ਇੱਧਰ ਨੂੰ ਆ ਜਾਓ। ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜੀ?
ਹੋਰ ਬਾਬਾ ਬਣ ਗਿਆ ਤੂੰ, ਵਧਾਈਆਂ ਤੈਨੂੰ।
ਵਧਾਈਆਂ।
ਹੋਰ ਠੀਕ ਆ ਸੁਖਮਨਾ?
ਹੋਰ ਸਤਿ ਸ੍ਰੀ ਅਕਾਲ ਜੀ।
ਪੂਰੀ ਰਹਿਣਾ 2-3 ਦਿਨ।
ਹੋਰ ਜੀ?
ਅਰੇ ਪਿੱਛੇ ਆ ਜਾ ਲਾਡੀ, ਬੜੀ ਪਿੱਛੇ ਬਹਿ ਬਹਿ ਜਾਂਦੇ।
ਚਲੋ।
ਕੋਈ ਨਹੀਂ, ਉਹ ਬਹਿ ਜਾਂਦੀ ਆ, ਉਹ ਬਹਿ ਜਾ। ਹਾਂ ਚੱਲ ਆਪਾਂ ਬਹਿ ਜਾਂਦੇ ਫਿਰ, ਪਰਾਂ ਬਹਿ ਜਾਂਦੇ। ਪਰੇ ਬੈਠ ਗਿਆ ਤੁਸੀਂ। ਅਸੀਂ ਇੱਧਰ ਬਹਿ ਜਾਂਦੇ। ਨਹੀਂ ਆ ਜਾ, ਪਰਾਂ ਆ ਜਾ। ਕੂਲਰ ਚਲਾ ਦੇ ਦੋ।
ਸਾਡੇ ਪਿੰਡ ਦਾ ਇੱਕ ਸਰਦਾਰ ਆ, ਤੇ ਲੱਭੀ ਲੱਭੀ ਲਾ ਲਓ।
ਹੈਂ?
ਸਰਦਾਰ ਤੁਹਾਡੀ ਉਮਰ ਦੀ ਦਾ ਮੰਨ ਲਿਓ, ਹੁਣ ਤਾਂ ਮਰ ਗਿਆ ਹੈ ਸਾਡੇ ਪਿੰਡ।
ਕਿੱਥੇ?
ਇਕੱਲੇ ਘਰ ਆਉਂਦਾ, ਮੁੰਡੇ ਮੁੰਡੇ ਸਾਰੇ ਬਾਹਰ ਗਏ ਆ, ਘਰਾਂ ਕੋਈ ਨਹੀਂ ਮੰਨ ਲਿਆ, ਕੁੜੀਆਂ ਵਿਆਹ ਕੇ ਮੁੰਡੇ ਬਾਹਰ ਗਏ ਆ।
ਹੂੰ।
ਉਹ ਰੋਪੜੀ ਆਈ ਹੈ।
ਹਾਂ, ਰੋਪੜੀ ਹੈ, ਪੰਜਾਬ ਦੀ ਮਾਵੀ ਆ। ਉਹਨੂੰ ਆਦਤ ਆ ਸਾਰੇ ਤੇਰੇ ਘਰ ਜਾ, ਉੱਥੇ ਬੈਠ, ਇੱਥੇ ਬੈਠ। ਸਾਡੇ ਪਰੇ ਖੇੜੀ ਆ, ਉੱਥੇ ਜਾਂਦਾ ਹੁੰਦਾ ਤਾਂ ਉਹਦੇ ਘਰ ਦੇ ਗਏ, ਉਹਦਾ ਕੁੱਤਾ ਉਦੋਂ ਖੁੱਲ੍ਹਾ ਦਾ, ਕੁੱਤਾ
ਹਾਂ।
ਜਾ।
ਤੇਰਾ ਤੇਰਾ
ਬੰਦ ਰੱਖਦੇ, ਕੁੱਤਾ ਬੁਲੀ, ਉੱਚਾ ਕੁੱਤਾ ਤਾਂ ਉਹ ਨਾ ਉਹ ਕਿਸੇ ਹੋਰ ਦਾ ਜੀ, ਬੋਲੀ ਦੇ ਕੁੱਤਾ।
ਤੇਰਾ ਬੋਲੀ ਦਾ ਹੈ, ਉਹਨੇ ਫੜ ਲਿਆ,
ਉਹਦੇ ਘਰ ਗਿਆ, ਕੁੱਤਾ ਖੁੱਲ੍ਹਾ, ਉਹ ਦੇਖਿਆ ਕੁੱਤਾ ਖੁੱਲ੍ਹਾ, ਕੁੱਤਾ ਦਾ ਭੈਣ ਸਿੱਧਾ ਆ ਗਿਆ, ਗਲ ਫੜ ਲਿਆ ਕੁੱਤੇ ਨੇ ਆ ਕੇ।
ਹੂੰ।
ਮਾਰਤਿਆ। ਹਾਂ,
ਮੈਂ ਬਚਾਅ ਹੋ ਗਿਆ, ਘਰ ਦੇ ਭੱਜ ਕੇ ਪੈ ਗਏ ਤਾਂ ਬਚਾਅ ਹੋ ਗਿਆ, ਨਹੀਂ ਕਰਤਾ ਕੰਮ ਉੱਥੇ ਦਾ। ਉਹ ਕੁੱਤਾ ਗਲ ਨੂੰ ਪੈਂਦਾ, ਕੁੱਤਾ ਇਹ ਬੁਲੀ ਹੈ ਨਾ, ਸਾਰਾ ਗਲ ਨੂੰ ਪੈਂਦਾ ਇਹ।
ਬੋਲੀ ਦਾ
ਉਹ ਪਿਟਬੁਲ ਜਾ।
ਹਾਂ, ਉੱਚਾ ਕੁੱਤਾ ਬਣਾ।
ਹੂੰ।
ਸੂਰ ਵਰਗਾ ਹੁੰਦਾ ਚਿੱਟਾ ਤਾਂ ਭੈਣ, ਲਾਲ ਮੂੰਹ ਹੁੰਦਾ ਉਹਦਾ।
ਹਾਂ ਹਾਂ ਹਾਂ, ਉਹ ਘਰ ਦੇ ਨੇ ਬੜੀ ਮੁਸ਼ਕਲ ਬਚਾਇਆ।
ਹੂੰ।
ਮੁੜ ਕੇ ਉਹ ਨਹੀਂ ਗਿਆ ਪਿੰਡ ਬੜਿਆ ਖੇੜੀ ਚ, ਮੁੜ ਕੇ ਬੰਦਾ ਖੇੜੀ ਨਹੀਂ ਗਿਆ।
ਹੈਂ?
ਕਹਿੰਦਾ ਮੈਂ ਨਹੀਂ ਮੁੜ ਕੇ ਇੱਧਰ ਆਉਂਦਾ।
ਇਹ ਨਾ ਪਿਟਬੁਲ ਜਿਹਨਾਂ ਦਾ ਫੋਨ ਮਾ ਨੀ ਵੀਡੀਓ ਆਈਆਂ, ਬਹੁਤ ਆਈਆਂ, ਬਹੁਤ ਪਾੜ ਤੇ ਇੱਕ।
ਹਾਂ, ਇਹ ਤਾਂ ਸਾਲੇ ਦੀ ਕੜੱਕੀ ਪੈ ਗਈ ਨਾ, ਇਹ ਨਹੀਂ ਛੱਡਦੇ ਫਿਰ, ਇਹ ਤਾਂ ਵੜਦੇ ਹੀ ਪੈ ਜਾਂਦੇ ਕੁੜੀ ਕਹਿੰਦੇ ਪਿੱਛੇ ਦੇ।
ਹਾਂ, ਇਹਦਾ ਸਾਲੇ ਦਾ ਲੋਕ ਲਾ ਜਾਂਦਾ। ਹਾਂ ਜੀ।
ਹਾਂ
ਉਹ ਤਾਂ ਨਾ ਜਿਹੜਾ ਤੂੰ ਕਹਿਣਾ ਬੁਲੀ, ਉਹ ਤਾਂ ਸੂਰ ਨੂੰ ਪੈ ਜਾ ਮੂੰਹ ਛੋੜਦਾ ਨਹੀਂ।
ਲੈ ਗੈਂ ਨੀ ਉੱਠਣ ਦੇ, ਇੱਕ ਵਾਰ ਗੈਂ ਫੋਨ ਮਾ ਦਿਖਾਉਂਦੇ, ਗੈਂ ਨੂੰ ਪੈ ਗਿਆ, ਗੈਂ ਲੰਬੀ ਗੇਰ ਲਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਪੈ ਜਾਂਦਾ। ਹਾਂ, ਹੁੰਦਾ। ਇਹ ਤਾਂ ਰੋਕ ਆ ਵੈਸੇ ਵੀ ਗੌਰਮੈਂਟ ਦੇ ਤਰਫ ਸੇ ਪਾਲਣਾ ਹੈਗੀ ਸਾਰੇ ਉਹ ਆ ਸਰਕਾਰੀ।
ਬਹੁਤ ਗੰਦਾ ਏ। ਹਾਂ, ਹੈਗੀ ਹੈਗੀ ਹਾਂ। ਬਾਹਰ ਦੀਆਂ ਨਸਲਾਂ ਇਹ।
ਹਾਂ, ਇਹ ਉਹ ਕੁਛ ਨਹੀਂ ਕਹਿੰਦਾ, ਇਹ ਗੁੱਸਾ ਆ ਜਾਵੇ ਨਾ ਫਿਰ ਸਾਰਾ ਖਤਰਨਾਕ ਹੈ।
ਹੂੰ।
ਇਹਦਾ ਸ਼ਿਕਾਰ ਖੇਡਣਾ ਸੂਰ ਵਾਸਤੇ ਹੈ ਤਾਂ।
ਹਾਂ
ਇਹ ਦਿਮਾਗ ਕਾ ਨਹੀਂ ਪਤਾ ਕਦ ਕਿਆ ਹੋ ਜਾਣਾ, ਇਹਦਾ ਮਾਲਕ ਨੂੰ ਖਾ
ਨਾ, ਇਹ ਗੁੱਸਾ ਕਰ ਮੁੜ ਜਾਣਾ।
ਦੇ ਲੈ ਇਹਨਾਂ ਨੂੰ, ਵੀ ਸੂਰ
ਜਾਵੇ ਸਾਲਾ।
ਹਾਂ, ਮਾਲ ਕੋਈ ਚੱਕਰ
ਨਾ ਇਹਨੂੰ ਨਹੀਂ ਪਤਾ ਹੈ ਵੀ ਇਹ ਮੇਰਾ ਮਾਲਕ ਹੈ ਕਿਆ ਹੈ।
ਸੂਰ ਭਗਾ ਭਗਾ ਮਾਰਦਾ
ਨਾ ਨਾ, ਇਹ ਭੁੱਲ ਜਾਣਾ ਵੀ ਤੁਸੀਂ ਆ ਜਾਵੇ ਮੇਰਾ ਮਾਲਕ ਹੈ ਨਾ, ਉਹਨੂੰ ਪੈ ਜਾਊ ਮਾਲਕ ਨੂੰ।
ਹਾਂ। ਹਾਂ।
ਸੂਰ ਇਹਨਾਂ ਨੂੰ ਭਗਾ ਭਗਾ ਮਾਰਦਾ।
ਹੂੰ।
ਵਧੀਆ ਨਾਲੇ।
ਮੈਸਾਂ ਦੀਆਂ ਲੱਤਾਂ ਲੱਤਾਂ ਖਾਈ ਜਾਓ।
5 ਕੁ ਮਹੀਨੇ ਦੇ ਜੋਰ ਲੱਗ।
4 ਮਹੀਨੇ ਹੋ ਜਾਂਦੀ ਬਸ।
4 ਕੁ ਮਹੀਨੇ ਬਸ। ਕੋਈ ਉਹ ਡੰਗਰ ਹੈ ਜਿਹੜਾ
ਅੱਛਾ, ਸਾਡੇ ਕੋਲ ਇੱਕ ਮੈਸ ਬੜੀ ਕਮੀ ਮੈਸ।
ਜਿਹੜੀ ਹੁਣ।
ਹਾਂ, ਹੁਣ ਇਸ ਟਾਈਮ।
ਉਸ ਤਰ੍ਹਾਂ ਗੌਰ ਨਹੀਂ ਨਾ ਹੁੰਦੀ।
ਹਾਂ।
ਯਾਰ, ਇੱਕ
10 ਕਿਲੋ ਵੀ।
ਹੁਣ ਜਾਂ ਤਾਂ ਬੰਦਾ ਮੈਂਸ ਪਾਈ ਹੋਇਆ, ਖੇਤਾਂ ਮੇ ਹੋਇਆ।
ਦੁੱਧ ਦੰਦਨ ਦੀ ਉਹ ਸੂ ਪੈਂਦੀ ਸੀ।
ਹਾਂ।
ਪਿੱਛੇ ਫਿਰ ਆਪਣਾ ਜਾਂ ਘਰ ਤੀਵੀਆਂ ਹੋਇਆ ਫਿਰ ਗੌਰ ਕਰਨੇ ਵਾਲੀਆਂ, ਤਾਂ ਮੈਸਾਂ ਨੇ।
ਨਹੀਂ, ਇਹਦੇ ਪਤਾ ਉਹ ਹੈ ਨਾ, ਮੰਨ ਲੈ, ਹਰਿਆਈ ਤਾਂ ਪਾਉਂਦੇ ਦੀ ਤੂੜੀ ਹੈ, ਫੀਡ ਘਰ ਦੀ ਹੈ।
ਪਾਉਂਦਾ ਮੈਂ ਤਾਂ।
3-4 ਸਾਲ ਹੋ ਗਏ। ਸੁੱਕੀ ਤੂੜੀ ਯਾਰ, ਉਹ ਪਿੰਡ ਕੇ ਲੱਗੇ ਮੈਂ ਤੀਵੀਆਂ ਉਹਦੇ ਤੂੜੀਆਂ ਵਰਗਾ ਜਾਂਦੇ ਆ, ਦਾਣਾ ਖੁੱਲਾ ਪਾਉਂਦੇ।
ਅਸੀਂ ਤਾਂ ਧਾਰਾਂ ਕੱਢਦੇ ਆ ਬਸ।
ਧਾਰਾਂ ਕੱਢਦੇ ਆ, ਦਾਣਾ ਪੂਰਾ ਖੁੱਲਾ ਗੇਰਦੇ ਉਹ।
ਕੈਂ ਰੱਖੀ ਮੈਂ?
ਹੈਂ?
ਤਿੰਨ।
ਤਿੰਨ ਕਰ।
ਮੈਸਾਂ?
ਹਾਂ, ਨਾ, ਇੱਕ ਮੈਸ, ਦੋ ਗਾਂ।
ਦੋ ਗਾਂ।
ਉਹ ਮਾਲੇ
ਬਹੁਤ ਥੋੜਾ ਦੁਕਾਨ ਪਤੀ ਵਿਕੀ ਜਾਂਦਾ ਥੋੜਾ ਤਾਂ।
ਹੈਂ?
ਦੁਕਾਨ ਪਤੀ ਉੱਠੀ ਜਾਂਦਾ ਥੋੜਾ।
ਦੁਕਾਨ ਚੋਂ ਬਸ ਦੁਕਾਨ। ਦੋ ਗਾਂ ਇੱਕ ਮੈਸ ਦਾ ਵਧੀਆ।
ਇਹ ਦੁਕਾਨ ਪਰ ਦੁੱਧ ਵਿਕੀ ਜਾਂਦਾ ਨਾ।
ਦੁੱਧ ਦਾ ਮੁੱਲ ਵੀ ਬਹੁਤ ਆਉਂਦਾ।
ਉਹ ਮੁੱਲ ਲੈ ਕੇ ਵੇਚ ਦਿੰਦਾ।
ਉਹਨਾਂ ਵੀ ਸਰਦਾ ਨਹੀਂਗਾ।
ਮੁੱਲ ਵਾਲੇ।
ਮੁੱਲ ਲੈ ਕੇ
ਘੱਟ ਤੋਂ ਘੱਟ ਵੀ 50 ਕਿਲੋ ਦੁਕਾਨ ਲਾ ਹਰ ਰੋਜ਼।
ਪੈਕਟਾਂ ਵਾਲਾ?
ਨਾ, ਮੁੱਲ।
ਘਰ ਦਾ ਆਪਣਾ।
ਦੁੱਧ ਤੇ।
ਗਲਾਸ ਪਾਣੀ ਪੀ ਲਓ ਬਸ, ਬੱਲੇ ਬੱਲੇ।
ਆਓ, ਇੱਕ ਅੱਧੀ ਖਾ ਲਓ।
ਮੰਨ ਲੈ ਵੀ ਮੰਨ।
ਖਾ ਲਓ ਇੱਕ ਦੋ।
ਮੰਨ ਵੀ ਲੈ ਖਾ ਕੇ ਮੈਂ
ਚੰਗੇ ਜਿਹੇ ਨੀ ਲੱਗਦੇ ਐ। ਇੱਕ ਦੋ ਜਿੰਨੀ ਖਾਣੀ ਉਨੀ ਖਾ ਲਓ, ਕੋਈ ਨਾ, ਇੰਨੀ ਕੁ ਤਾਂ ਖਾਇਓ। ਦੋ ਕੁ ਰੋਟੀਆਂ ਦਾ ਬੰਦਾ ਰੱਜਿਆ ਵਾ ਵੀ ਖਾ ਜਾਂਦਾ।
ਹੋਰ। ਦੋ ਚਾਰ ਰੋਟੀਆਂ।
ਜੀ, ਮੈਂ ਬਿੱਗੇ ਦਾ ਜਾਣਾ।
ਚਲੋ ਬਈ, ਖਾਓ। ਹੋਰ।
ਤੂੰ ਇਕੱਠੀ ਖਾ ਲੈ।
ਖਾਣੀ। ਫੋਨ ਸਾਨੂੰ ਕਿਉਂ ਬੁਲਾਇਓ?
ਆ ਮੈਂ ਤਾਂ ਮੇਰੇ ਕੋਲ ਟੋਨੀ ਦਾ ਫੋਨ ਗਿਆ ਤਾ ਉਸ ਮੈਂ ਫੇਰ ਹੀ ਕਹਿੰਦਾ ਮਾਸੜ ਨਹੀਂ ਆਉਂਗੇ। ਮੈਂ ਕਿਹਾ ਲਾਡੀ ਨੂੰ ਵੀ ਆਉਂਗੇ, ਮੈਂ ਤੇਰੇ ਫੁੱਫੜ ਨਹੀਂ ਕਰਾ ਲਈ। ਕਹਿੰਦਾ ਠੀਕ ਆ।
ਖੋਲ ਲਈ ਦੀ, ਖੋਲ ਲਈ ਦੀ, ਫਿਰ ਬੰਦ ਕਰ ਲਈ ਇਹਦੇ। ਉੱਠ ਜਾ, ਉੱਠ ਜਾ, ਉੱਠ ਜਾ। ਉੱਠਦਾ ਨਹੀਂ। ਖੋਲ ਲਈ ਦੀ ਅੱਖ ਇੱਕ ਵਾਰ, ਜਦੇ ਬੰਦ ਕਰ ਲਈ। ਨੀਂਦ ਹੀ ਹੈ। ਹੂੰ। ਬਾਬੂ ਨਹੀਂ ਪਤਾ ਲੱਗਦਾ ਹਲੇ ਕਿਹਦੇ ਵਰਗਾ। ਮਾਂ ਪਿਆ।
ਇਹ ਸੌਂਦੇ ਰਹਿੰਦਾ ਸੁਖਮਨ ਕੀ ਤਰ੍ਹਾਂ।
ਚੱਲ ਠੀਕ ਹੈ, ਨਹੀਂ ਇੱਕ ਤਾਂ ਰੱਖਦਾ।
ਰਾਤ ਨੂੰ ਦੋ ਤਿੰਨ ਵਾਰ ਉੱਠੇ ਬੱਚੇ ਨਾ।
ਪਈਆਂ ਹੁੰਦੀਆਂ ਪੈਰ ਵਗੈਰਾ ਦੇ। ਉੱਠ ਜਾ, ਉੱਠ ਜਾ, ਉੱਠ ਜਾ।
ਇਹ ਤਾਂ ਤਕੜਾ ਦਾ, ਮਾੜਾ ਲੱਗਦਾ।
ਲਓ ਵੀ, ਇੱਕ ਮਾਮਾ ਇੱਧਰ ਆ ਸੁੱਖੂ ਦਾ, ਇੱਧਰ ਵੀ ਜਾਈਏ ਵਹਾਂ।
ਸੁੱਖੂ ਦੇ ਦੋ ਮਾਮੇ, ਇੱਕ ਮਾਮਾ ਇੱਧਰ ਰਹਿੰਦਾ ਜੀ। ਹੈਂ? ਉਹ ਵੇਖ ਧੂੜ ਕਿਸ ਤਰ੍ਹਾਂ ਉੱਡ ਰਹੀ। ਆਓ ਜੀ, ਸਤਿ ਸ੍ਰੀ ਅਕਾਲ
ਜੀ।
ਸੁੱਕੇ ਮੈਂ ਧੂੜਾਂ ਉਡਾ ਰਹੇ, ਮੀਂਹ ਮੂੰਹ ਪਵਾ ਲਓ।
ਬਸ ਮੀਂਹ ਤਾਂ ਨਹੀਂ ਪੈਂਦਾ। ਮੀਂਹ ਕਹਿੰਦਾ ਕਈ ਦਿਨ ਇੰਤਜ਼ਾਰ ਕਰਿਆ, ਮੀਂਹ ਪੈ ਹੀ ਨਹੀਂ।
ਫਿਰ ਮੀਂਹ ਬਿਨਾਂ ਕਿਆ ਕਰਾਂਗੇ?
ਬਸ।
ਨਾ। ਜਿਹੜਾ ਉੱਥੇ ਸ਼ਿਮਲੇ ਮਾ ਥੋੜੇ ਲਾ ਕੇ ਆਏ ਸੀ। ਹੋਰ? ਬਸ। ਜੀਰੀ ਵੀ ਹਲੇ ਤਾਂ ਹੋ ਜਾਏਗੀ ਬਹੁਤ ਤਾਂ ਬਸ। ਉਦੋਂ ਮਾਲ ਪੱਤਾ ਗੇਰਿਆ ਹੀ ਨਹੀਂ ਹਲੇ। ਤੇਰਾ ਅਸਰ ਹੋ ਜਾਂਦੀ ਯਾਰ। ਪੌਦ ਤਾਂ ਤਿਆਰ ਹੈ, ਬਸ ਸਰੇ ਯੂਰੀਆ ਗੇਰਾ 20 ਨੂੰ।
ਹਾਂ, ਮੈਂ ਇੱਕ 18 ਨੂੰ ਬੀਜੀ ਸੀ। 25 ਤਰੀਕ ਨੂੰ ਬੀਜੀ। ਅੱਗੇ ਪਿੱਛੇ ਦੀ ਬੀਜੀ ਦੀ ਮੈਂ ਯਾਰ, ਫਿਰ ਸਾਰੇ ਵੀ
ਉਹ ਲੱਗਦੀ ਨਹੀਂ।
ਲੰਦੇ ਹੋ ਜਾ ਬਹੁਤ ਤਾਂ।
ਹਾਂ।
ਪਿੱਛੇ ਪਿੱਛੇ ਹੋ ਜਾ।
ਓਏ, ਬਾਏ ਬਾਏ ਨਹੀਂ ਕਰਦਾ। ਠੀਕ ਹੈ। ਦੇਖੋ, ਢਲ ਗਿਆ ਸੂਰਜ ਹੁਣ। ਸੂਰਜ।
ਇਹਨਾਂ ਇਹ ਕਮਰਾ ਹੀ ਬਣਾਇਆ ਜੀ, हम ਬੈਠੇ। ਪਤਾ ਤਾਂ ਨਹੀਂ ਹੈਗਾ।
ਉਹਨਾਂ ਨੂੰ ਬਣਾਈ ਨਹੀਂ ਹੈ ਜਗ੍ਹਾ। ਹੋਰ ਉਹਨਾਂ ਨੂੰ ਵਧਾਈ ਤੀ। ਓਹੋ। ਐਤਕੀਂ ਦੇਖਦੇ ਟਟੀਰੀ ਕਿੱਥੇ ਦਿੰਦੀ ਅੰਡੇ, ਐਤਕੀਂ ਟਟੀਰੀ ਦੇ ਅੰਡੇ ਦਿਖੇ ਨਹੀਂ, ਦਿਖਦੇ ਡੌਲ ਬਸ ਉੱਪਰ ਨਹੀਂ, ਉਹ ਵੀ ਨਹੀਂ ਮੁੜ ਕੇ ਦਿਖੇ। ਪਿਛਲੇ ਸਾਲ ਤਾਂ ਕੋਠਿਆਂ 'ਤੇ ਦੇ ਵੀ ਤੇ ਅੰਡੇ ਟਟੀਰੀਆਂ ਨੇ, ਐਤਕੀਂ ਕਿਤੇ ਵੀ ਨਹੀਂ ਦਿਖੇ।
ਦੇਖ ਰਿਹਾ ਖੜ ਕੇ।
ਉਸ ਵੀ।